Welcome to Khanna News Live. Punjab ਵਿੱਚ ਸਿੱਖਿਆ ਦਾ ਮਿਆਰ ਉੱਚਾ ਚੱਕਣ ਦੇ ਮੰਤਵ ਨਾਲ ਪੰਜਾਬ ਸਰਕਾਰ ਵੱਲੋਂ ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਹਨ। ਇਸੇ ਤਹਿਤ FATEHGARH SAHIB ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੱਲੋਂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸਿੱਖਿਆ ਕ੍ਰਾਂਤੀ ਦੇ ਤਹਿਤ ਹਲਕੇ ਦੇ 4 ਸਕੂਲਾਂ ਵਿੱਚ ਕਰੀਬ 33 ਲੱਖ ਦੀ ਲਾਗਤ ਨਾਲ ਉਸਾਰੀ ਕਰਨ ਦਾ ਪ੍ਰਗਟਾਵਾ ਉਦਘਾਟਨ ਮੌਕੇ ਕੀਤਾ। ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਦਾ ਮਿਆਰ ਉੱਚਾ ਚੱਕਣ ਲਈ ਵਚਨਬੱਧ ਹੈ। ਇਸੇ ਤਹਿਤ ਸਕੂਲਾਂ ਦੇ ਨਾਲ-ਨਾਲ ਆਂਗਣਵਾੜੀ ਸੈਂਟਰਾਂ ਵਿੱਚ ਵੀ ਕੰਮ ਕਰਵਾਇਆ ਜਾ ਰਿਹਾ ਹੈ।
ਬਲਾਕ ਬੱਸੀ ਪਠਾਣਾ ਦੇ ਜੰਡਾਲੀ ਪਿੰਡ ਵਿੱਚ ਖੜ੍ਹੇ ਹਾਂ ਅਸੀਂ। ਪ੍ਰਾਇਮਰੀ ਸਕੂਲ ਹੈ ਜਿਹੜਾ ਇਹ ਰੂਮ ਤੁਸੀਂ ਦੇਖਿਆ ਸ਼ਾਨਦਾਰ ਬਣ ਕੇ ਤਿਆਰ ਹੋਇਆ 7,51,000 'ਚ ਔਰ 2.25 ਲੱਖ, 2,75,000 ਸੌਰੀ, ਸੀ ਇਹ ਜਿਹੜੀ ਚਾਰ ਦੀਵਾਰੀ ਕੀਤੀ ਹੈ, ਜਿਹਦੇ ਨਾਲ ਜਿਹੜਾ ਟੋਭਾ ਪਿਛਲੇ ਪਾਸੇ, ਜਿਵੇਂ ਪਹਿਲਾਂ ਦੱਸਿਆ, ਕਈ ਪਿੰਡਾਂ 'ਚ ਇਸ ਤਰ੍ਹਾਂ ਦੇ ਹਾਲਾਤ ਸਨ ਕਿ ਜਿਹੜੇ ਸੱਪ ਸਲੂਣੀ ਬਰਸਾਤ ਦੇ ਮੌਸਮ 'ਚ ਬੱਚਿਆਂ ਲਈ ਨੁਕਸਾਨਦਾਇਕ ਹੋ ਸਕਦੇ ਸੀ। ਸੋ ਪੰਜਾਬ ਦਾ ਕੋਈ ਐਸਾ ਸਕੂਲ ਨਹੀਂ ਹੁਣ ਜਿੱਥੇ ਚਾਰ ਦੀਵਾਰੀ ਨਾ ਹੋਵੇ ਔਰ ਵਧੀਆ ਸਮਾਰਟ ਸਕੂਲ ਨਾ ਬਣੇ ਹੋਣ, ਸਮਾਰਟ ਕਲਾਸਰੂਮ ਨਾ ਬਣੇ ਹੋਣ। ਔਰ ਸਭ ਤੋਂ ਵੱਡੀ ਗੱਲ, ਅਸੀਂ ਆਪਣੀ ਧੀਆਂ ਲਈ, ਬੱਚਿਆਂ ਲਈ ਪਖਾਨੇ ਬਣਾ ਕੇ ਦਿੱਤੇ ਆ। ਸੋ ਸਿੱਖਿਆ ਕ੍ਰਾਂਤੀ ਦੀ ਜਿਹੜੀ ਗੱਲ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਅੱਜ ਉਹ ਸਾਹਮਣੇ ਆ ਰਹੀ ਹੈ। ਅੱਜ ਅਸੀਂ ਤਿੰਨ ਪਿੰਡਾਂ ਵਿੱਚ ਗਏ ਆ, ਜੰਡਾਲੀ ਔਰ ਡੇਰਾ ਮੀਰ ਮੀਰਾ, ਖਾਨਪੁਰ, ਔਰ ਤਕਰੀਬਨ 62 ਲੱਖ ਦੇ ਕਰੀਬ ਜਿਹੜੇ ਕੰਮ ਹੋਏ ਨੇ ਪਿੰਡਾਂ ਦੇ ਵਿੱਚ, ਜਿਹੜੇ ਸਕੂਲਾਂ ਦੇ ਕੰਮ ਹੋਏ ਨੇ। ਔਰ ਅਸੀਂ ਇੱਥੇ ਹੀ ਮੇਰਾ ਖਿਆਲ 20 ਕੁ ਲੱਖ ਤੋਂ ਉੱਪਰ ਰੁਪਈਆ ਲਾ ਚੁੱਕੇ ਹਾਂ। ਸੋ ਜੇ ਛੋਟੇ ਜਿਹੇ ਪਿੰਡ ਇੱਕ ਜੰਡਾਲੀ 'ਚ 20 ਲੱਖ ਰੁਪਈਆ ਲੱਗ ਸਕਦਾ ਹੈ ਔਰ ਟੇਲ ਤੇ ਪਿੰਡ ਹੈ, ਤਾਂ ਤੁਸੀਂ ਸੋਚ ਸਕਦੇ ਹੋ ਵੀ ਕਿੰਨੇ ਡਿਵੈਲਪਮੈਂਟ ਦੇ ਕੰਮ ਜਿਹੜੇ ਪੰਜਾਬ ਸਰਕਾਰ ਕਰਾ ਰਹੀ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ। ਜੋ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਸੀ ਅਸੀਂ ਲੋਕਾਂ ਕੋਲ, ਉਹ ਅੱਜ ਅਸੀਂ ਉਹਨਾਂ ਨੂੰ ਉਹ ਦਿਖਾ ਵੀ ਦਈਏ ਕਿ ਸਿੱਖਿਆ ਕ੍ਰਾਂਤੀ ਪੰਜਾਬ 'ਚ ਚੱਲ ਰਹੀ ਹੈ।
ਆਂਗਣਵਾੜੀ ਸੈਂਟਰ ਦੀ ਗੱਲ ਹੈ, ਆਂਗਣਵਾੜੀ ਸੈਂਟਰ ਦਾ ਵੀ
ਉਦਘਾਟਨ। ਹਾਂ, ਇੱਕ ਆਂਗਣਵਾੜੀ ਸੈਂਟਰ, ਆਂਗਣਵਾੜੀ ਸੈਂਟਰ ਹਰ ਇੱਕ ਪਿੰਡ 'ਚ ਅਸੀਂ ਵਧੀਆ ਬਣਾਵਾਂਗੇ ਔਰ ਮਾਡਰਨ ਬਣਾਵਾਂਗੇ। ਅਸੀਂ ਆਪਣੇ ਬੱਚਿਆਂ ਨੂੰ ਥੱਲੇ ਨਹੀਂ ਬੈਠਣ ਦੇਣਾ, ਉਹਨਾਂ ਨੂੰ ਵਧੀਆ ਡੈਸਕ, ਵਧੀਆ ਗੇਮਸ ਲੈ ਕੇ ਦੇ ਰਹੇ ਹਾਂ। ਤੁਸੀਂ ਦੇਖੋਗੇ ਹੁਸੈਨਪੁਰੇ ਇੱਕ ਮਾਡਰਨ ਜਿਹੜੀ ਆਂਗਣਵਾੜੀ ਬਣਾਈ ਸੀ, ਅੱਜ ਅਸੀਂ ਖੁੱਲ੍ਹੀ ਡੁੱਲੀ ਇੱਕ ਆਂਗਣਵਾੜੀ ਡੇਰਾ ਮੀਰ ਬਣਾਈ ਹੈ। ਸਾਰੇ ਪਿੰਡਾਂ 'ਚ ਬਣਾ ਕੇ ਦੇਵਾਂਗੇ, ਪੰਚਾਇਤ ਘਰ ਵਧੀਆ ਬਣਾ ਕੇ ਦੇਵਾਂਗੇ। ਔਰ ਹੈਲਥ ਅਤੇ ਐਜੂਕੇਸ਼ਨ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪ੍ਰਾਇਓਰਟੀ ਹੈ। 12% ਜਿਹੜਾ ਪੰਜਾਬ ਦਾ ਬਜਟ ਹੈ ਉਹ ਸਿੱਖਿਆ ਤੇ ਖਰਚ ਹੋ ਰਿਹਾ। ਤਾਂ ਹੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹਾਂ ਕਿ ਲੋਕਾਂ 'ਚ, ਤਾਂ ਹੀ ਅਸੀਂ ਆਪਣੇ ਲੋਕਾਂ ਦੇ ਇਹ ਦਿਖਾ ਰਹੇ ਕਿ ਆਹ ਆਪਾਂ ਡਿਵੈਲਪਮੈਂਟ ਕਰਾਈ ਹੈ। ਇੱਕ ਛੋਟੇ ਜਿਹੇ ਪਿੰਡ 'ਚ 20 ਲੱਖ ਤੋਂ ਉੱਪਰ ਰੁਪਈਆ ਆਉਣਾ ਕਿੱਡੀ ਵੱਡੀ ਗੱਲ ਹੈ।